ਇੱਕ ਬੇਨਤੀ ਆ ਕਿ ਇਹਦੇ ਨੌਂ ਨੰਬਰ ਦਿੱਤੇ ਗਏ ਆ ਜੀ, ਨੌਂ ਨੰਬਰ ਦਿੱਤੇ ਗਏ ਆ ਜੀ। ਉਹ ਕਹਿੰਦੇ ਵੀ ਕਈ ਵਾਰੀ ਇਹ ਹੁੰਦਾ ਕਿ ਦਸਵੇਂ ਤੇ ਡਿਜ਼ਰਵ ਨਹੀਂ ਕਰਦਾ ਹੁੰਦਾ ਪਸ਼ੂ, ਤਾਂ ਉਹ ਕਹਿੰਦੇ ਵੀ ਅਸੀਂ ਨਸਲ ਜਿਤਾਉਣੀ ਆ, ਇਸ ਕਰਕੇ ਨੌਂ ਨੰਬਰ ਦਿੱਤੇ ਗਏ ਜੀ। ਤੇ ਨੌਵੇਂ ਨੰਬਰ ਤੇ ਆਈ ਆ ਦੋ ਨੰਬਰ ਐਮ ਦੋ। ਕਿੱਥੇ ਆ ਵੀ ਐਮ ਦੋ ਵਾਲਾ? ਆ ਜਾ ਫਿਰ ਦੂਜੇ ਧਿਆਓ ਰੱਬ ਨੂੰ। ਆ ਆਈ ਆ ਜੀ ਨੌਵੇਂ ਨੰਬਰ ਤੇ। ਕਿਹੜੇ ਪਿੰਡ ਤੋਂ ਆ ਜੀ?
ਇਹ ਕੋਟ ਸ਼ਮੀਰ ਤੋਂ ਜੀ।
ਕੋਟ ਸ਼ਮੀਰ ਤੋਂ ਆਏ ਆ। ਕਿਹਦੀ ਆ?
ਇਹ ਸਰਕਾਰੀ ਸੀਮਨ ਦੀ ਹੈ ਜੀ।
ਸਰਕਾਰੀ ਸੀਮਨ ਦੀ ਆ ਜੀ। ਹਰਿਆਣੇ ਵਾਲੇ ਦੀ ਕਿ ਪੰਜਾਬ ਵਾਲੇ ਦੀ? ਹਰਿਆਣੇ ਵਾਲੇ ਦੀ ਜੀ। ਲਓ ਜੀ, ਆ ਦੇਖੋ ਕਿੱਡੀ ਚੰਗੀ ਝੋਟੀ ਹੈ ਜਿਹੜੀ ਨੌਵੇਂ ਨੰਬਰ ਤੇ ਆਈ ਆ। ਅੱਠਵਾਂ ਜੀ, ਅੱਠਵਾਂ ਨੰਬਰ ਆ ਜੀ ਪੈਂਤੀ, ਪੈਂਤੀ ਵਾਲਾ ਆ ਜਾਓ ਜੀ, ਪੈਂਤੀ ਵਾਲਾ ਆ ਜਾਓ ਜੀ। ਆ ਆਈ ਹੈ ਜੀ ਝੋਟੀ ਅੱਠਵੇਂ ਨੰਬਰ ਤੇ। ਲਓ ਵੇਖ ਲਓ ਗੌਰ ਨਾਲ। ਕਿਹੜੇ ਪਿੰਡੋਂ ਆਏ ਆ ਬਾਈ?
ਰਾਮਪੁਰਾ ਪਿੰਡ ਹੈ ਜੀ।
ਰਾਮਪੁਰੇ ਤੋਂ ਆਇਆ ਜੀ। ਤੇ ਕਿਹਦੀ ਆ?
ਇਹ ਸਰਕਾਰੀ ਸੀਮਨ ਦੀ ਹਰਿਆਣੇ ਵਾਲੇ ਦੀ।
ਹਰਿਆਣੇ ਦੇ ਸਰਕਾਰੀ ਸੀਮਨ ਦੀ ਆ। ਬੇਸ਼ੱਕ ਮੁਕਾਬਲਾ ਪੰਜਾਬ ਦਾ ਹੀ ਆ, ਪਰ ਹਰਿਆਣਾ ਹਾਜ਼ਰੀ ਲਵਾਈ ਜਾਂਦਾ ਉਹਦੀ ਕਿਸੇ ਨਾ ਕਿਸੇ ਹਿਸਾਬ ਨਾਲ। ਲਓ ਜੀ, ਸੱਤਵਾਂ ਨੰਬਰ ਜੀ, ਇਕਤਾਲੀ ਨੰਬਰ, ਇਕਤਾਲੀ ਨੰਬਰ ਆ। ਉਹ ਦੇਖੋ ਵੀ ਐ ਸਮਰਥਨ ਕਰਨ ਵਾਲੇ ਆਉਂਦੇ ਆ। ਬਾਈ ਕਿਹੜੇ ਪਿੰਡ ਤੋਂ ਆਏ ਆ ਜੀ?
ਆਕਲੀ ਤੋਂ ਬਾਈ।
ਆਕਲੀਏ ਤੋਂ ਆਏ ਆ। ਇਹ ਕਿਹਦੀ ਆ?
ਇੱਕ ਕੋਹੇ ਨੂਰ ਦੀ ਹੈ।
ਇਹ ਕੋਹੇ ਨੂਰ ਦੀ ਆ। ਬਹੁਤ ਬਹੁਤ ਮੁਬਾਰਕਾਂ ਸੱਜਣਾ। ਇਹਦੀ ਮਾਂ ਦਾ ਕੋਈ ਰਿਕਾਰਡ?
ਹਾਂ, ਬਾਈ ਪਲੱਸ ਰਿਕਾਰਡ ਸੀ।
ਬਾਈ ਪਲੱਸ ਰਿਕਾਰਡ ਆ ਇਹਦੀ ਮਾਂ ਦਾ। ਤੁਸੀਂ ਦੇਖੋ ਵੀ ਜੱਜਾਂ ਦੀ ਜੱਜਮੈਂਟ ਦੇਖੋ ਵੀ ਘੱਟੋ ਘੱਟ ਮਾਂ ਦੇ ਰਿਕਾਰਡ ਵੀ ਚੰਗੇ ਆ ਜਿਹੜੀਆਂ ਨੰਬਰਾਂ ਤੇ ਆਉਂਦੀਆਂ। ਇਹ ਆਪਣਾ ਸੱਤਵਾਂ ਨਾ, ਲੈ ਵੀ ਛੇਵਾਂ, ਵੀਹ ਨੰਬਰ, ਵੀਹ ਨੰਬਰ ਆਵੇ ਚਾਚਾ। ਇਹ ਵੀਹ ਨੰਬਰ ਵਾਲਾ ਜੀ ਛੇਵੇਂ ਤੇ ਆ ਜੀ। ਕਿਹੜੇ ਪਿੰਡ ਤੋਂ ਆਇਆ ਜੀ?
ਕੋਟੜੇ ਤੋਂ ਜੀ, ਆਹੀ ਪਿੰਡ ਹੈ ਜੀ।
ਕੋਟ, ਕੋਟ ਇੱਥੋਂ ਦੇ ਹੀ ਆ, ਪਿੰਡ ਵਾਲੇ ਰੱਖ ਗਏ ਇੱਕ ਨੰਬਰ। ਇਹ ਕਿਹਦੀ ਆ?
ਹਾਂਜੀ, ਇਹ ਪਿੰਡ 'ਚ ਹੀ ਆ ਸਾਣ ਜੀ, ਮੁੰਡੇ ਸੰਦੀਪ ਕੋਲੇ, ਬਾਬਾ ਡੇਅਰੀ ਫਾਰਮਿੰਗ ਵਾਲਿਆਂ ਦਾ।
ਬਾਵਾ ਡੇਅਰੀ ਫਾਰਮ ਵਾਲੇ ਆ ਭਾਈ ਕੋਟੜੇ ਦੇ, ਉਹ ਸਾਹਨ ਦੀ ਬੱਚੀ ਆ। ਇਹਦੀ ਮਾਂ ਦਾ ਕੋਈ ਰਿਕਾਰਡ?
ਸੋਲਾਂ ਲੀਟਰ ਜੀ।
ਸੋਲਾਂ ਲੀਟਰ ਇਹਦੀ ਮਾਂ ਦਾ ਰਿਕਾਰਡ ਆ। ਕੋਟੜੇ ਵਾਲੇ ਤੁਹਾਡਾ ਤਾਂ ਝੋਟਾ ਵੀ ਸਮਝ ਲਓ ਜਿੱਤ ਗਿਆ। ਇਹ ਛੇਵਾਂ ਨੰਬਰ ਆ ਜੀ। ਤੇ ਪੰਜਵਾਂ ਸੈਂਤੀ ਨੰਬਰ ਆ ਜਾ, ਸੈਂਤੀ ਨੰਬਰ ਪੰਜਵਾਂ। ਕਿਹੜੇ ਪਿੰਡ ਤੋਂ ਆਇਆ?
ਕਿਸ਼ਨਗੜ੍ਹ ਤੋਂ ਜੀ, ਬਰੇਟਾ ਕੋਲ, ਬਰੇਟਾ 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 ਰੋਡ ਤੇ।
ਕਿਸ਼ਨਗੜ੍ਹ, ਕਿਸ਼ਨਗੜ੍ਹ ਪਿੰਡ ਤੋਂ ਆਇਆ ਜੀ। ਤੇ ਕਿਹਦੀ ਕਿਹਦੀ ਆ ਇਹ?
ਇਹ ਸਰਕਾਰੀ ਸੀਮਨ ਦੀ ਹਰਿਆਣੇ ਦੀ।
ਹਰਿਆਣੇ ਦੇ ਸਰਕਾਰੀ ਸੀਮਨ ਦੀ ਬੱਚੀ ਆ। ਤੇ ਇਹਦੀ ਮਾਂ ਦਾ ਕੋਈ ਰਿਕਾਰਡ?
ਸਤਾਰਾਂ ਕਿਲੋ ਜੀ।
ਸਤਾਰਾਂ ਕਿਲੋ ਇਹਦੀ ਮਾਂ ਦਾ ਰਿਕਾਰਡ ਆ ਵੀ ਸੱਜਣੋ। ਇਹ ਆਇਆ ਸੈਂਤੀ ਨੰਬਰ ਹੈ ਨੀ ਤੁਹਾਡਾ? ਲਓ ਵੀ ਚੌਥੇ ਵਾਲਾ ਹੋ ਜਾਓ ਰੈਡੀ। ਜਦੋਂ ਤਾੜੀਆਂ ਮਾਰ ਦਿਆ ਕਰੋ ਪਹਿਲੇ ਚਾਰਾਂ ਨੰਬਰਾਂ ਨੂੰ। ਤੇ ਲੈ ਬਈ ਚੌਥਾ ਹੈਗਾ ਸਤਾਰਾਂ ਨੰਬਰ।
ਸਤਾਰਾਂ ਵਾਲਾ ਆ ਆ ਵੀ ਆ ਗੱਭਰੂਆਂ ਨੂੰ ਪਹਿਲੇ ਤਿੰਨਾਂ ਵਾਲਿਆਂ ਨੂੰ, ਚੌਹਾਂ ਵਾਲਿਆਂ ਨੂੰ ਤਾੜੀਆਂ ਮਾਰ ਦਿਆ ਕਰੋ ਜਰੂਰ। ਇਹ ਕਿਹੜੇ ਪਿੰਡ ਤੋਂ ਆਈ ਆ?
ਹੀਰੋ ਕਲਾਂ ਤੋਂ ਜੀ।
ਇਹ ਹੀਰੋ ਕਲਾਂ ਤੋਂ ਆਈ ਆ ਭਾਈ। ਤੇ ਇਹ ਕਿਹਦੀ ਆ?
ਐਲ ਡੀ ਐਫ ਦੇ ਨਾਗ ਦੀ ਹੈ ਜੀ।
ਇਹ ਐਲ ਡੀ ਐਫ ਦੇ ਨਾਗ ਦੀ ਆ। ਤੇ ਇਹਦੀ ਮਾਂ ਦਾ ਕੋਈ ਰਿਕਾਰਡ?
ਸੋਲਾਂ ਕਿਲੋ ਜੀ।
ਸੋਲਾਂ ਕਿਲੋ ਇਹਦੀ ਮਾਂ ਦਾ ਰਿਕਾਰਡ ਆ। ਬਹੁਤ ਬਹੁਤ ਮੁਬਾਰਕਾਂ ਸੱਜਣੋ ਚੌਥੇ ਵਾਲਿਓ। ਲੈ ਵੀ ਤੀਜੇ ਵਾਲੇ ਹੋ ਜਾਓ ਤਿਆਰ। ਤੀਜਾ ਨੰਬਰ ਆ ਜੀ ਬਿਆਲੀ ਨੰਬਰ ਟੋਕਨ ਆ। ਮਾਰੋ ਛਾਲ ਛੂਲ। ਕੌਣ ਆ? ਅੱਛਾ, ਇੱਧਰ ਫਿਰਦੇ ਆ। ਬਿਆਲੀ ਨੰਬਰ ਆ ਜੀ ਤੀਜਾ। ਮੁਬਾਰਕਾਂ ਸੱਜਣੋ। ਕਿਹੜੇ ਕਿਹੜੇ ਥਾਂ ਤੋਂ ਆਏ ਆ?
ਇਹ ਬਾਹਮਣੀ ਵਾਲਾ ਜੀ।
ਬਾਹਮਣੀ ਵਾਲਾ ਪਿੰਡ। ਇਹ ਕਿਹਦੀ ਆ?
ਇਹ ਸਾਮ ਬਾਲਕੀ ਹੈ ਜੀ।
ਸਾਮਬਾਗ। ਉਹ ਹਾਂਜੀ, ਸਾਮਬਾਲ, ਸਾਮਬਾਲ ਕੀ, ਸਾਮਬਾਲ ਕੀ ਆ, ਸਾਮਬਾਲ ਕੀ ਆ ਦੀ ਆ।
ਬਾਲਕੀ ਹੈ ਜੀ, ਸਾਮ ਸਾਮ ਬਾਲਕੀ ਹੈ ਜੀ।
ਤੇ ਇਹਦੀ ਮਾਂ ਦਾ ਕੋਈ ਰਿਕਾਰਡ?
ਸਾਢੇ ਇੱਕੀ ਕਿਲੋ ਦੀ ਚਵਾਈ ਹੋਈ ਹੈ ਜੀ।
ਸਾਢੇ ਇੱਕੀ ਕਿਲੋ ਦੀ ਲਾਈਵ ਚਵਾਈ ਹੋਈ ਵੀ ਆ ਇਹਦੀ ਮਾਂ ਦੀ। ਤੇ ਦੋ ਦੰਦ ਦੇ ਵਿੱਚ ਝੋਟੀ ਜਿੱਤੀ ਆ ਬਾਈ। ਰਿੰਗ 'ਚ ਜਾਈ ਜਾਓ ਜਿਨ੍ਹਾਂ ਦਾ ਨਿਬੜ ਗਿਆ ਕੰਮ। ਇਹ ਤੀਜਾ ਸੀਗਾ ਜੀ। ਲਓ ਵੀ ਦੂਜਾ ਆ ਗਿਆ ਉਨਤਾਲੀ ਨੰਬਰ, ਉਨਤਾਲੀ। ਆ ਲਓ ਵੀ, ਆਓਗੇ ਨਾ ਤਾੜੀ ਤੂੜੀ ਮਾਰ ਦਿਆ ਕਰੋ। ਉਨਤਾਲੀ ਨੰਬਰ ਆ ਦੂਜਾ। ਕਿਹੜੇ ਪਿੰਡੋਂ ਆਏ ਆ?
ਰਾਜੇ ਨਾਲ ਜ਼ਿਲ੍ਹਾ ਮੋਗਾ ਜੀ।
ਰਾਜੇਆਣਾ, ਜ਼ਿਲ੍ਹਾ ਮੋਗਾ ਜਾਂਦਾ। ਸਾਡੇ ਬੰਦੇ ਆ ਤੁਸੀਂ, ਸਤਿ ਸ੍ਰੀ ਅਕਾਲ। ਤੇ ਇਹ ਕਿਹੜੇ ਦੀ ਆ?
ਏ ਬੀ ਸੀ ਸੂਰਵੀਰ ਵੀਰਾਂ
ਏ ਬੀ ਸੀ ਵੀਰਾਂ ਵਾਲੀ ਸੂਰਵੀਰ ਝੋਟੇ ਦੀ ਆ। ਇਹਦੀ ਮਾਂ ਦਾ ਰਿਕਾਰਡ?
ਇੱਕੀ ਕਿਲੋ ਹੀ ਲਾਈਵ।
ਇੱਕੀ ਕਿਲੋ ਲਾਈਵ ਇਹ ਕਹਿੰਦੇ ਚਵਾਈ ਹੋਈ ਵੀ ਆ। ਤੇ ਲੈ ਵੀ ਪਹਿਲਾ ਰਹਿ ਗਿਆ ਉੱਨੀ ਨੰਬਰ, ਉੱਨੀ ਨੰਬਰ ਪਹਿਲੇ ਤੇ ਆ ਗਈ ਆ। ਓ ਭਾਈ ਆ ਗਈ ਓਏ ਝੋਟੀ ਮੇਰੇ ਪੁੱਤ ਦੀ। ਓਏ ਹੋਏ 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 ਹੋਏ, ਓ ਬਾਹਲਾ ਲੋਡ ਸੀ ਉਹ ਜਵਾਕ ਤੇ ਮੇਰੇ ਕੋਲੇ ਗੇੜੇ ਨਾ ਔਖ ਜਾ ਗਿਆ। ਚਾਚਾ ਕਹਿੰਦਾ ਆ ਵੀ ਜਵਾਕ ਨੇ ਝੋਟੀ ਸਾਂਭੀ ਆ। ਓਏ ਆ ਜਵਾਕ ਨੇ, ਆ ਨਿੱਕੇ ਜਿਹੇ ਜਵਾਕ ਨੇ, ਜਵਾਕ ਨੇ ਝੋਟੀ ਸਾਂਭੀ ਆ। ਆਹਾ, ਤੇ ਇਹ ਲੜ ਕੇ ਲੈ ਕੇ ਆਇਆ ਘਰੋਂ। ਮੈਨੂੰ ਅੱਧੀ ਇੰਟਰਵਿਊ ਇਹ ਉੱਥੇ ਕੁਰਸੀ ਤੇ ਬੈਠਾ ਹੀ ਦੇ ਆਇਆ। ਕਹਿੰਦਾ ਵੀ ਚਾਚਾ ਮੈਂ ਤਾਂ ਲੜ ਕੇ ਆਇਆ ਵੀ ਲੈ ਕੇ ਜਾਣੀ ਆ। ਇਹ ਕਿਹੜੇ ਦੀ, ਕਿਹੜੇ ਦੀ ਆ ਇਹ?
ਇਹ ਲక్ష్ਮੀ ਡੇਅਰੀ ਫਾਰਮ ਦੇ ਰਾਜੇ ਦੀ ਧੀ ਹੈ ਜੀ।
ਇਹ ਲక్ష్ਮੀ ਡੈਰੀ ਫਾਰਮ ਵਾਲੇ ਰਾਜੇ ਦੀ ਆ ਧੀ ਇਹ। ਤੇ ਇਹਦੀ ਮਾਂ ਦਾ ਰਿਕਾਰਡ?
ਚੌਵੀ ਕਿਲੋ ਸੱਤ ਸੌ ਅੱਸੀ ਗ੍ਰਾਮ ਹੈ ਜੀ।
ਚੌਵੀ ਕਿਲੋ ਸੱਤ ਸੌ ਅੱਸੀ ਗ੍ਰਾਮ ਇਹਦੀ ਮਾਂ ਦਾ ਰਿਕਾਰਡ ਹੈ ਲਾਈਵ। ਤੁਸੀਂ ਇਹ ਦੇਖੋ ਵੀ ਪਹਿਲੇ ਤੇ ਆਈ ਹੈ ਤੇ ਇਹਦੀ ਮਾਂ ਦਾ ਰਿਕਾਰਡ ਵੀ ਸਭ ਤੋਂ ਵੱਧ ਆ। ਮਤਲਬ ਜੱਜਿੰਗ ਦੇਖੋ ਯਾਰ ਕਿਸ ਲੈਵਲ ਦੀ ਹੋਈ ਆ। ਤਾੜੀਆਂ ਮਾਰਦੇ ਯਾਰ ਜੱਜਾਂ ਦੇ ਨਾਂ ਤੇ। ਵੀ ਆਪਾਂ ਕਿਹੜਾ ਹੁਣ ਮਾਂ ਦਾ ਰਿਕਾਰਡ ਪੁੱਛ ਕੇ ਪਹਿਲੇ ਨੰਬਰ ਤੇ ਕੱਢੀ ਆ। ਤੇ ਇਹ ਲੱਛਣ ਵੇਖੇ ਵੀ ਹਾਂ ਯਾਰ ਵਾਕਈ ਲੱਛਣ ਚੰਗੇ ਆ, ਤੇ ਵਾਕਈ ਚੰਗੇ ਆ ਬਾਈ। ਪਿਛਲੀ ਪੱਤਰੀ ਫਰੋਲੀ ਆ, ਉਹਦੇ ਵੀ ਚੰਗੇ ਆ। ਬਹੁਤ ਬਹੁਤ ਮੁਬਾਰਕਾਂ ਪੁੱਤ, ਤੇਰੇ ਤੇ ਲੋਡ ਬਾਹਲਾ ਬਾਹਲਾ ਲੋਡ ਸੀ ਤੇਰੇ ਤੇ। ਜਿਉਂਦਾ ਰਹਿ। ਬਹੁਤ।